ਹਾਂਜੀ ਦੋਸਤੋ, ਕਿੱਦਾਂ ਹਾਰੇ? ਲਗਾਤਾਰ ਬਾਰਿਸ਼ ਹੋ ਰਹੀ ਆ ਪਿੰਡ ਦਬੜੀਖਾਨੇ ਦੇ ਵਿੱਚ। ਕੱਲ੍ਹ ਤੋਂ ਲੈ ਕੇ ਜਿਹੜਾ ਮੌਸਮ ਖਰਾਬ ਹੀ ਚੱਲ ਰਿਹਾ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਆ। ਸੋ ਇਹ ਬਾਰਿਸ਼ ਕਹਿੰਦੇ ਸਾਰੀ ਹੋ ਰਹੀ ਹੈਗੀ, ਆਸੇ-ਪਾਸੇ ਸਾਰੀ ਆ ਤਕਰੀਬਨ। ਸੋ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਆ ਵੀ ਇਹ ਬਾਰਿਸ਼ ਪੈਣੀ ਆ ਤਿੰਨ ਚਾਰ ਦਿਨ। ਅਤੇ ਅੱਜ ਸਾਡਾ ਸ਼ੋਅ ਮੈਚ ਆ ਸ਼ਾਮ ਨੂੰ ਪੰਜ ਵਜੇ ਗੁਰਦੁਆਰਾ ਟਾਹਲਾ ਸਾਹਿਬ ਨੇੜੇ ਕਾਂਗਾ, ਮੁਕਤਸਰ ਜਲਾਲਾਬਾਦ ਰੋਡ 'ਤੇ ਗੁਰਦੁਆਰਾ ਟਾਹਲਾ ਸਾਹਿਬ ਆ। ਸੋ ਵਾਹਿਗੁਰੂ ਕਿਰਪਾ ਕਰੇ, ਸ਼ਾਮ ਨੂੰ ਜਿਹੜਾ ਮੈਚ ਆ ਪੰਜ ਕੁ ਵਜੇ, ਅਤੇ ਬਾਬਾ ਕਿਰਪਾ ਕਰੇ ਜਿਹੜਾ ਮੌਸਮ ਸਾਫ਼ ਹੋ ਜੇ ਅਤੇ ਮੈਚ ਸਾਡਾ ਹੋ ਜੇ। ਸੋ ਇਹੀ ਅਰਦਾਸ ਬੇਨਤੀ ਆ, ਕਿਉਂਕਿ ਪ੍ਰਬੰਧਕ ਵੀਰਾਂ ਨੇ ਵਧੀਆ ਪ੍ਰਬੰਧ ਕੀਤੇ ਹੁੰਦੇ ਆ, ਫਿਰ ਉਹ ਗੱਲ ਫਿਰ ਤੁਹਾਨੂੰ ਪਤਾ ਵੀ ਜਿਹੜੀ ਮੇਲੇ 'ਤੇ ਬਾਨੀ ਹੁੰਦੀ ਆ, ਜੇ ਮੈਚ ਹੋ ਜੇ ਤਾਂ ਫਿਰ ਸਿਰਾ ਹੀ ਲੱਗ ਜਾਂਦਾ। ਸੋ ਵਾਹਿਗੁਰੂ ਕਿਰਪਾ ਕਰੇ। ਹੋਰ ਦੋਸਤੋ, ਠੀਕ ਆ ਸਾਰੇ? ਵੀਡੀਓ ਕਰਿਓ ਵੱਧ ਤੋਂ ਵੱਧ ਸ਼ੇਅਰ। ਤੁਸੀਂ ਵੀ ਦੱਸਿਓ ਤੁਹਾਡੇ ਕਿਹੜੇ ਇਲਾਕੇ ਦੇ ਵਿੱਚ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਜਿਹੜੀ।